ਦਿ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਦੇ ਵੱਲੋਂ, ਹੁਸ਼ਿਆਰਪੁਰ ਵੱਲੋਂ ਜਿਹੜਾ Fortis ਹਸਪੀਟਲ ਦੇ ਨਾਲ ਮਿਲ ਕੇ ਇੱਕ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ ਔਰ ਜਿਹਦੇ ਵਿੱਚ ਲੋੜਵੰਦ ਗਰੀਬ ਪਰਿਵਾਰਾਂ ਦੇ ਲੋਕਾਂ ਨੂੰ ਮੁਫਤ ਜਿਹੜੀ ਆ ਉਹ ਮੈਡੀਕਲ ਸਹਾਇਤਾ, ਦਵਾਈਆਂ, ਉਹਨਾਂ ਦੀ ਚੈੱਕਅਪ, ਉਹਨਾਂ ਦੀਆਂ ਬੁਨਿਆਦੀ ਲੋੜਾਂ ਨੂੰ ਪੂਰਾ ਜਿਹੜਾ ਕੀਤਾ ਜਾਣਾ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸ਼ਲਾਘਾਯੋਗ ਕਦਮ ਹੈ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਗਰੀਬਾਂ ਦੇ ਲਈ ਕੰਮ ਕਰਨਾ ਔਰ ਵਿਸ਼ੇਸ਼ ਰੂਪ 'ਚ ਜਦੋਂ ਇਹਦੇ 'ਚ ਇਲਾਕੇ ਦੇ ਪ੍ਰੈਸ ਰਿਪੋਰਟਰ ਵੀ ਆਪਣੀਆਂ ਸੇਵਾਵਾਂ ਦੇਣ, ਤਾਂ ਉਹਦੇ ਤੋਂ ਲੱਗਦਾ ਹੈ ਕਿ ਹੁਣ ਜਿਹੜਾ ਸਮਾਜ ਸਹੀ ਜਗ੍ਹਾ ਦੇ ਉੱਤੇ ਇਹ ਜਾਗਰੂਕ ਹੋਏਗਾ, ਕਿਉਂਕਿ ਮੀਡੀਆ ਦੇ ਮਾਧਿਅਮ ਦੇ ਨਾਲ ਇਹ ਹਰ ਘਰ ਦੇ ਵਿੱਚ ਹਰ ਲੋੜਵੰਦ ਤੱਕ ਇਹ ਗੱਲ ਪਹੁੰਚੇਗੀ। ਸੋ ਮੈਂ ਦਿ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਦੇ ਸਾਰੇ ਕਾਰਜਕਰਤਾਵਾਂ ਨੂੰ ਵਧਾਈ ਦਿੰਦਾ ਔਰ ਵਿਸ਼ੇਸ਼ ਰੂਪ 'ਚ ਧੰਨਵਾਦ ਕਰਦਾ ਕਿ Fortis ਹਸਪੀਟਲ ਦੇ ਡਾਕਟਰਾਂ ਨੇ, ਜਿਨ੍ਹਾਂ ਨੇ ਇੱਥੇ ਆਣ ਕੇ ਲੋਕਾਂ ਦੀ ਜਿਹੜੀ ਜ਼ਰੂਰਤ ਦੇ ਅਨੁਸਾਰ ਉਹਨਾਂ ਨੂੰ ਆਪਣੀਆਂ ਸੇਵਾਵਾਂ ਦਿੱਤੀਆਂ। ਸੋ ਇਹਨਾਂ ਦਾ ਹਾਰਦਿਕ ਧੰਨਵਾਦ ਔਰ ਰੱਬ ਦੇ ਅੱਗੇ ਦੁਆ ਕਰਦੇ ਹਾਂ, ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ, ਕਿ ਇਹਨਾਂ ਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਔਰ ਇਸੇ ਤਰ੍ਹਾਂ ਹੀ ਸਮਾਜ ਦੀ ਸੇਵਾ ਹੋਰ ਵੱਧ ਚੜ੍ਹ ਕੇ ਕਰਨ।
ਹਮੇਸ਼ਾ ਕਹਿੰਦੇ ਆ ਕਿ ਜਿਹੜਾ ਪੱਤਰਕਾਰ ਹੈ, ਇਹ ਸਮਾਜ ਦਾ ਆਇਨਾ ਆ ਔਰ ਸਮਾਜ ਦਾ ਆਇਨਾ ਸਮਾਜ ਨੂੰ ਜਿੱਥੇ ਦਿਸ਼ਾ ਦਿੰਦਾ ਆ, ਉਹਨੂੰ ਉਹਦੀ ਅਸਲੀ ਸ਼ਕਲ ਦਿਖਾਉਂਦਾ ਹੈ। ਅੱਜ ਇਸ ਆਇਨੇ ਦੇ ਅੰਦਰ ਜਿਹੜੀ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਆ, ਇਹਨਾਂ ਨੇ ਇੱਕ ਨਵਾਂ ਪ੍ਰਯਾਸ ਕੀਤਾ ਹੈ। ਇਹਨਾਂ ਨੇ ਅੱਜ ਇੱਥੇ ਲੋੜਵੰਦ ਲੋਕਾਂ ਦੇ ਲਈ ਫ੍ਰੀ ਮੈਡੀਕਲ ਕੈਂਪ ਲਗਾ ਕੇ ਇੱਕ ਸੰਦੇਸ਼ ਦੇਣਾ ਚਾਹਿਆ ਕਿ ਪੱਤਰਕਾਰ ਬੰਧੂ ਜਿੱਥੇ ਸਮਾਜ ਦੀਆਂ ਮੁਸ਼ਕਲਾਂ ਨੂੰ ਜਿੱਥੇ ਉਜਾਗਰ ਕਰਦੇ ਆ, ਉੱਥੇ ਉਹਨਾਂ ਮੁਸ਼ਕਲਾਂ ਦਾ ਹੱਲ ਲੱਭਣ 'ਚ ਵੀ ਇਹ ਸਕਸ਼ਮ ਨੇ। ਇਸ ਕਰਕੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਤੁਸੀਂ ਇੱਕ ਸਾਰਥਕ ਪ੍ਰਯਾਸ ਕੀਤਾ, ਨਾ ਕੇਵਲ ਮੁਸ਼ਕਲਾਂ ਲੱਭੀਆਂ, ਮੁਸ਼ਕਲਾਂ ਦਾ ਹੱਲ ਕਰਨ ਦਾ ਵੀ ਆਪਣਾ ਯਤਨ ਕੀਤਾ। ਇਹਦੇ ਨਾਲ ਨਾਲ ਮੈਂ Fortis ਹਸਪੀਟਲ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਦੇ ਡਾਕਟਰਾਂ ਨੇ ਇਹਨਾਂ ਦੀ ਆਵਾਜ਼ ਤੇ ਇੱਥੇ ਆ ਕੇ ਮਰੀਜ਼ਾਂ ਦਾ ਇਲਾਜ ਕੀਤਾ। ਇੱਕ ਬੇਨਤੀ ਮੈਂ ਜ਼ਰੂਰ ਕਰੂੰਗਾ ਕਿ ਇਹ ਕੈਂਪ ਦੇ ਵਿੱਚ ਹੋ ਸਕਦਾ ਕਿ ਕੋਈ ਗੰਭੀਰ ਬਿਮਾਰੀਆਂ ਵਾਲੇ ਪੇਸ਼ੈਂਟ ਵੀ ਸਾਹਮਣੇ ਆਉਣ ਤੇ ਉਹਨਾਂ ਬਿਮਾਰੀਆਂ ਦੇ ਪੇਸ਼ੈਂਟ ਨੂੰ ਜਿਹੜਾ ਆ ਇਦਾਂ ਹੀ ਸੁੰਨਾ ਨਾ ਛੱਡਤਾ ਜਾਵੇ। ਬਹੁਤ ਪੋਲੀਟੀਕਲ ਲੋਕ ਜਿਵੇਂ ਵਿਜੇ ਸਾਂਪਲਾ ਜੀ ਜਾਂ ਹੋਰ ਲੋਕ ਇੱਥੇ ਆਏ ਨੇ, ਉਹਨਾਂ ਲੋਕਾਂ ਨੂੰ ਜਿਨ੍ਹਾਂ ਦੀ ਕੋਈ ਗੰਭੀਰ ਬਿਮਾਰੀ ਵੀ ਟਰੇਸ ਹੁੰਦੀ ਹੈ, ਉਹਨਾਂ ਨੂੰ ਸਹੀ ਇਲਾਜ ਮਿਲੇ, ਉਹਦੇ ਵਾਸਤੇ ਵੀ ਇਹ ਐਸੋਸੀਏਸ਼ਨ ਯਤਨ ਕਰੇ। ਅਸੀਂ ਸਾਰੇ ਰਲ ਕੇ ਉਹਨਾਂ ਸਹਿਯੋਗ
ਰਿਪੋਰਟਰਜ਼ ਐਸੋਸੀਏਸ਼ਨ ਵੱਲੋਂ ਅੱਜ ਇੱਕ ਵਿਸ਼ਾਲ ਮੈਡੀਕਲ ਮੈਗਾ ਕੈਂਪ ਲਗਾਇਆ ਜਾ ਰਿਹਾ ਔਰ ਅੱਜ ਦੇ ਇਸ ਦਿਹਾੜੇ ਤੇ ਮੈਂ ਸਾਰੇ ਜਿੰਨੇ ਵੀ ਮੇਰੇ ਜਰਨਲਿਸਟ ਵੀਰ ਨੇ, ਜਿੰਨੇ ਵੀ ਮੇਰੇ ਪੱਤਰਕਾਰ ਭਰਾ ਨੇ, ਜਿੰਨੇ ਵੀ ਸਾਡੇ ਐਸੋਸੀਏਸ਼ਨ ਦੇ ਮੈਂਬਰਸ ਨੇ, ਸਾਡੇ ਪ੍ਰਧਾਨ ਜੀ ਨੇ, ਮੈਂ ਸਾਰਿਆਂ ਨੂੰ ਉਹਨਾਂ ਦੇ ਇਸ ਵਿਲੱਖਣ ਉਪਰਾਲੇ ਲਈ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਦਿ ਵਰਕਿੰਗ ਰਿਪੋਰਟਰਜ਼ ਐਸੋਸੀਏਸ਼ਨ ਇੱਕ ਪਹਿਲੀ ਐਸੀ ਸੰਸਥਾ ਮੈਂ ਦੇਖੀ ਹੈ ਰਿਪੋਰਟਰਸ ਦੀ, ਜਿਹਨਾਂ ਨੂੰ ਮੈਂ ਪਹਿਲੀ ਵਾਰ ਅੱਜ ਉਹਨਾਂ ਦੇ ਦੁਆਰਾ ਇਸ ਵਿਸ਼ਾਲ ਉਪਰਾਲੇ 'ਚ ਆਇਆ, ਵੱਡੇ ਉਪਰਾਲੇ 'ਚ ਆਇਆ ਕਿ ਜਿਹੜਾ ਮੈਡੀਕਲ ਕੈਂਪ ਮਨੁੱਖਤਾ ਦੀ ਭਲਾਈ ਦੇ ਲਈ ਲਗਾਇਆ ਜਾ ਰਿਹਾ। ਇਹ ਬਹੁਤ ਹੀ ਕਾਬਲੇ ਤਾਰੀਫ ਜਿਹੜਾ ਸਟੈਪ ਹੈ।
ਬਹੁਤ ਅੱਛਾ ਇੱਕ ਉਪਰਾਲਾ ਹੈ। ਬਾਕੀ ਜਿਹੜਾ ਸਾਡਾ ਮੀਡੀਆ, ਉਹ ਸਾਡਾ ਥੰਮ੍ਹ ਹੈ, ਲੋਕਤੰਤਰ ਦਾ ਬਹੁਤ ਵੱਡਾ ਥੰਮ੍ਹ ਹੈ। ਮੀਡੀਆ ਦਾ ਪਹਿਲਾਂ ਹੀ ਬਹੁਤ ਵੱਡਾ ਰੋਲ, ਵਧੀਆ ਰੋਲ ਜਿਹੜਾ ਅਦਾ ਕਰ ਰਿਹਾ। ਸੋ ਮੈਂ ਅੱਜ ਦੇ ਇਸ ਦਿਹਾੜੇ ਤੇ ਮੈਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਸਾਡੇ ਏਕਤਾ ਲਹਿਰ ਦੇ ਸਾਡੇ ਬਾਨੀ, ਸਾਡੇ ਸਾਥੀ ਵੀ ਸਾਡੇ ਅੱਜ ਇੱਥੇ ਮੌਜੂਦ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਖਾਸ ਤੌਰ ਤੇ ਜਿੰਨੇ ਵੀ ਪ੍ਰਬੰਧਕ ਤੇ ਸਾਡੇ ਡਾਕਟਰਸ ਆਏ ਆ, ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ। Fortis ਹਸਪੀਟਲ ਤੋਂ ਡਾਕਟਰਸ ਆਏ ਨੇ। ਸੋ ਬਹੁਤ ਵੱਡੀ ਗੱਲ ਹੈ ਕਿ ਲੋਕਾਂ ਨੂੰ ਆਪਣੇ ਡੋਰ ਸਟੈਪ ਤੇ ਜਦੋਂ ਇਲਾਜ ਮਿਲਦਾ ਹੈ ਜਾਂ ਜਦੋਂ ਉਹਨਾਂ ਦੀਆਂ ਬਿਮਾਰੀਆਂ ਪਹਿਚਾਣ ਹੁੰਦੀ ਹੈ, ਡਾਇਗਨੋਜ਼ ਹੁੰਦੀਆਂ, ਇਹ ਇੱਕ ਆਪਣੇ ਆਪ ਦੇ ਵਿੱਚ ਹੀ ਇੱਕ ਅੱਛੀ ਜਿਹੜਾ ਸਿਹਤ ਢਾਂਚਾ ਹੈ, ਇਹ ਉਹਦਾ ਇੱਕ ਪ੍ਰਤੀਕ ਵੀ ਹੈ ਔਰ ਉਹਦੇ ਲਈ ਤੁਹਾਡੇ ਵੱਲੋਂ ਇੱਕ ਉਪਰਾਲਾ ਵੀ ਹੈ। ਸੋ Fortis ਹਸਪੀਟਲ ਵਰਗੇ ਡਾਕਟਰਸ ਨੇ, ਬਹੁਤ ਅੱਛੀ ਗੱਲ ਹੈ, ਬਹੁਤ ਵਧੀਆ ਇੱਕ ਸੋਚ ਹੈ। ਔਰ ਇਸ ਦੇ ਨਾਲ ਨਾਲ ਜਿਹੜੇ ਸਾਡੇ ਮਰੀਜ਼ ਅੱਜ ਇੱਥੇ ਆਏ ਨੇ, ਉਹ ਵੀ ਕਾਫੀ ਮਰੀਜ਼ ਮੈਂ ਦੇਖ ਰਿਹਾ, ਕਾਫੀ ਮਰੀਜ਼ ਆ ਚੁੱਕੇ ਨੇ ਤੇ ਇੱਕ ਬਹੁਤ ਵੱਡਾ ਜਿਹੜਾ ਲਾਭ ਹੈ ਮਰੀਜ਼ਾਂ ਨੂੰ ਘਰ ਬੈਠਿਆਂ ਨੂੰ ਮਿਲਦਾ ਹੈ। ਤੇ ਵਾਹਿਗੁਰੂ ਦੇ ਚਰਨਾਂ 'ਚ ਮੈਂ ਅਰਦਾਸ ਕਰਦਾ ਕਿ ਸਾਰੇ ਤੰਦਰੁਸਤ ਰਹਿਣ, ਚੜ੍ਹਦੀ ਕਲਾ 'ਚ ਰਹਿਣ ਔਰ ਜਿਹੜੀ ਸਾਡੀ ਇਹ ਦ ਵਰਕਿੰਗ ਰਿਪੋਰਟਰਜ਼ ਐਸੋਸੀਏਸ਼ਨ ਹੈ, ਇਹ ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਉਪਰਾਲੇ ਕਰਦੀ ਰਹੇ ਔਰ ਮਨੁੱਖਤਾ ਦੀ ਭਲਾਈ ਦੇ ਲਈ ਕੰਮ ਕਰਦੀ ਰਹੇ।
ਦ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਵੱਲੋਂ ਇਹ ਜਿਹੜਾ 89 ਦੇ 89ਵਾਂ ਮੈਗਾ ਮੈਡੀਕਲ ਕੈਂਪ ਲਗਾਇਆ ਗਿਆ ਹੈ। ਇਹਦੇ ਵਿੱਚ ਸਾਡੇ ਸਾਰੇ ਪੱਤਰਕਾਰ ਸਾਥੀਆਂ ਨੇ ਸ਼ਮੂਲੀਅਤ ਕੀਤੀ ਆ। ਵਿਸ਼ੇਸ਼ ਤੌਰ ਤੇ ਯੋਗਦਾਨ ਜਿਹੜਾ ਉਹ ਸਾਡੇ ਵਿਨੋਦ ਕੌਸ਼ਲ ਜੀ ਦਾ। ਅਸੀਂ ਸਾਰੇ ਜਾਣੇ ਉਹਨਾਂ ਦੇ ਸਹਿਯੋਗੀ ਹਾਂ। ਜਿੱਥੇ ਪੱਤਰਕਾਰ ਭਾਈਚਾਰੇ ਦੇ ਅਸੀਂ ਧੰਨਵਾਦੀ ਹਾਂ, ਉੱਥੇ ਅਸੀਂ ਸਾਡੇ ਲੋਕਲ ਐਮਐਲਏ, ਐਮਪੀ, ਉਹਨਾਂ ਦੇ ਨਾਲ ਜਿਹੜੇ ਹੋਰ ਰਾਜਨੀਤਿਕ ਆਗੂ ਆਏ ਸਾਡੇ, ਉਹਨਾਂ ਨੇ ਇਸ ਮੈਡੀਕਲ ਦੀ ਕੈਂਪ ਦੀ ਸ਼ੋਭਾ ਵਧਾਈ ਆ। ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ ਤੇ ਸਭ ਤੋਂ ਜ਼ਿਆਦਾ ਧੰਨਵਾਦੀ ਅਸੀਂ Fortis ਹਸਪੀਟਲ ਤੋਂ ਆਏ ਹੋਏ ਡਾਕਟਰ ਸਾਹਿਬਾਨਾਂ ਦੇ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੋਂ ਸਾਡੇ ਇਲਾਕੇ ਦੇ ਲੋਕਾਂ ਦੇ ਮਰੀਜ਼ਾਂ ਨੂੰ ਜਿਹੜਾ ਹੈਗਾ ਉਹ ਦੇਖਿਆ, ਉਹਨਾਂ ਨੂੰ ਉਹਨਾਂ ਦੀ ਸਿਹਤ ਦੀ ਤੰਦਰੁਸਤੀ ਲਈ ਦਵਾਈਆਂ ਵੀ ਦਿੱਤੀਆਂ, ਉਹਨਾਂ ਨੂੰ ਚੈੱਕਅਪ ਵੀ ਕੀਤਾ। ਸੋ ਅਸੀਂ ਅਜਿਹੇ ਉਪਰਾਲੇ ਫੇਰ ਵੀ ਕਰਨ ਦਾ ਯਤਨ ਕਰਦੇ ਰਵਾਂਗੇ। ਸੋ ਇਸ ਗੱਲ ਨਾਲ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ।
ਵਰਕਿੰਗ ਰਿਪੋਰਟਰ ਰਜਿਸਟਰਡ ਪੰਜਾਬ ਇੰਡੀਆ ਦਾ ਇਹ 89ਵਾਂ ਮੈਡੀਕਲ ਕੈਂਪ ਹੈ ਔਰ ਗੁਰਵਿੰਦਰ ਪਲਾਹਾ ਜੀ, ਤਰਸੇਮ ਦਬਾਨਾ ਜੀ, ਬਲਬੀਰ ਸਿੰਘ ਸੈਣੀ ਜੀ, ਉਹਨਾਂ ਤੋਂ ਪਹਿਲਾਂ ਸਗਲੀ ਰਾਮ ਜੀ, ਸੁਭਾਸ਼ ਸ਼ਰਮਾ ਜੀ, ਇਹ ਸਾਰਿਆਂ ਦੇ ਸਹਿਯੋਗ ਸਦਕੇ ਇਹ 1998 ਨੂੰ ਇਸ ਯੂਨੀਅਨ ਦਾ ਬੂਟਾ ਲਾਇਆ ਸੀ। ਉਹ ਤੋਂ ਬਾਅਦ ਲਗਾਤਾਰ ਮੈਡੀਕਲ ਕੈਂਪ ਚੱਲਦੇ ਰਹੇ ਔਰ ਚੱਲਦੇ ਆ ਰਹੇ ਆ। ਅੱਜ Fortis ਹਸਪੀਟਲ ਦੇ ਜੋੜਾਂ ਦਰਦ, ਹੱਡੀਆਂ ਦਰਦ, ਹਾਰਟ ਦੇ ਔਰ ਸਕਿਨ ਦੇ ਨਾਲ ਨਾਲ ਦੰਦਾਂ ਦੇ ਡਾਕਟਰ, ਨਿਊਰੋ ਸਰਜਨ ਸਾਰੇ ਅਸੀਂ ਇੱਥੇ ਬੁਲਾਏ ਔਰ ਉਹ ਆਪਣੀਆਂ ਸੇਵਾਵਾਂ ਦੇ ਰਹੇ ਆ। ਔਰ ਜਿਹੜੇ ਹੱਡੀਆਂ ਦੇ ਜਿਹੜੇ ਡਾਕਟਰ ਹੈ ਸੁਧਾਂਸ਼ੂ ਜੀ, ਇਹ ਇੰਡੀਆ ਦੇ ਫਸਟ ਡਾਕਟਰ ਹੈਗੇ ਆ, ਜਿਨ੍ਹਾਂ ਦੇ ਹਰ ਤਰ੍ਹਾਂ ਦੀ ਹੱਡੀਆਂ ਦੇ ਜੋੜਾਂ ਨੂੰ ਹਰ ਤਰੀਕੇ ਦੇ ਨਾਲ ਉਹ ਠੀਕ ਕਰਦੇ ਆ। ਜਿਨ੍ਹਾਂ ਦੀਆਂ ਲੱਤਾਂ ਬਾਹਾਂ ਵਿੰਗੀਆਂ ਹੋ ਜਾਂਦੀਆਂ ਜਾਂ ਪੈਰ, ਉਹਨਾਂ ਨੂੰ ਆਪਣੇ ਤਰੀਕੇ ਨਾਲ ਉਹ ਠੀਕ ਕਰਦੇ ਔਰ ਕਿਹੜੀ ਕਿਹੜੀ ਪ੍ਰੋਬਲਮ ਕਰਕੇ ਤੁਹਾਨੂੰ ਲੱਤਾਂ ਬਾਹਾਂ ਵਿੱਚ ਪ੍ਰੋਬਲਮ ਆਂਦੀ, ਉਹਦਾ ਇਲਾਜ ਕਰਦੇ ਆ। ਔਰ ਹਾਰਟ ਦੇ ਜਿਹੜੇ ਡਾਕਟਰ, ਇਹਨਾਂ ਪਾਸ ਇੱਕ ਨਵੀਂ ਟੈਕਨੋਲੋਜੀ ਆਈ ਹੈ, ਉਹਦੇ ਨਾਲ ਵੀ ਜੇ ਤੁਹਾਨੂੰ ਸਰਜਰੀ ਦੀ ਲੋੜ ਹੈ ਤਾਂ ਉਹ ਸਟੰਟ ਦੇ ਨਾਲ ਕੰਮ ਚਲਾ ਦਿੰਦੇ, ਜਾਂ ਸਟੰਟ ਦੇ ਨਾਲ ਲੋੜ ਹੈ ਤਾਂ ਪੇਸ ਮੇਕਰ ਦੇ ਨਾਲ ਕੰਮ ਚਲਾ ਦਿੰਦੇ ਹੈਗੇ ਆ। ਉਹਦੇ ਨਾਲ ਮਰੀਜ਼ ਦਾ ਖਰਚਾ ਵੀ ਬਚ ਜਾਂਦਾ। ਔਰ ਇਹਨਾਂ ਕੈਂਪਾਂ ਦੇ ਵਿੱਚ ਅਸੀਂ ਜਿਨ੍ਹਾਂ ਨੂੰ ਰੈਫਰ ਕਰਦੇ ਆ ਔਰ ਉਹਦੇ ਵਿੱਚ ਉਹਨਾਂ ਨੂੰ 50% ਤੋਂ ਵੀ ਜ਼ਿਆਦਾ ਦੀ ਕੰਸੈਸ਼ਨ ਮਿਲਦੀ ਹੈ। ਤੇ ਇਹ ਸਾਡਾ ਉਪਰਾਲਾ ਇੰਨੇ ਸਮੇਂ ਤੋਂ ਅਸੀਂ ਲਗਾਤਾਰ ਚੱਲਦੇ ਆ ਰਹੇ ਹਾਂ। ਬਲਵੀਰ ਸਿੰਘ ਜੀ ਸੈਣੀ, ਔਰ ਮੈਡੀਸਿਨ ਵੀ ਦਿੱਤੀ ਜਾ ਰਹੀ ਹੈ ਸਾਰਿਆਂ ਨੂੰ, ਪੇਸ਼ੈਂਟ ਨੂੰ। ਤੇ ਕਈ ਪੇਸ਼ੈਂਟ ਐਸੇ ਉਹਨਾਂ ਦੀ ਜਿਹੜੀ ਮੈਡੀਸਿਨ ਹੈ ਉਹ ਮੋਹਾਲੀ ਤੋਂ ਹੀ ਮਿਲਣੀ ਹੈ ਜਾਂ ਚੰਡੀਗੜ੍ਹ ਤੋਂ ਮਿਲਣੀ ਹੈ, ਉਹ ਤਾਂ ਇੱਥੇ ਅਵੇਲੇਬਲ ਨਹੀਂ, ਕਿਉਂਕਿ ਹੁਣੀ ਕੈਮਿਸਟ ਦਾ ਆਇਆ, ਪੰਜ ਛੇ ਕੈਮਿਸਟਾਂ ਦਾ ਫੋਨ, ਤੇ ਮੈਡੀਸਿਨ ਤਾਂ ਤੁਹਾਨੂੰ ਉੱਥੇ ਮਿਲਣੀ ਹੈ। ਤੋ ਇਹ ਪੇਸ਼ੈਂਟ ਨੂੰ ਜ਼ਰੂਰ ਪ੍ਰੋਬਲਮ ਆਏਗੀ, ਉਹ ਮੈਡੀਸਿਨ ਜਿਹੜੀ ਉਹ ਉੱਥੋਂ ਮੰਗਾ ਲਵੇ। ਬਾਕੀ ਜਿਹੜੀ ਇੱਥੇ ਮੈਡੀਸਿਨ ਅਸੀਂ ਐਮਰਜੈਂਸੀ ਕਿੱਟ ਬਣਾਈ ਦੀ ਹੈ, ਉਹ ਅਸੀਂ ਦੇ ਰਹੇ ਹੈਗੇ ਆ ਸਾਰਿਆਂ ਨੂੰ। ਬਾਕੀ ਇਹ ਇੰਨੀ ਦੇਰ ਦਾ ਸਾਡਾ ਉਪਰਾਲਾ ਸੀਗਾ ਜੀ, ਇਹ ਬਲਵੀਰ ਸਿੰਘ ਸੈਣੀ ਜੀ ਦੀ, ਤਰਸੇਮ ਦੀਵਾਨਾ ਜੀ ਦੀ, ਗੁਰਵਿੰਦਰ ਪਲਾਹਾ ਜੀ ਦੀ, ਓਪੀ ਰਾਣਾ ਜੀ ਦੀ, ਬਲਕਿ ਸਾਰੇ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਦੀ ਇੱਕ ਬੜੀ ਕੜੀ ਮਿਹਨਤ ਦਾ ਨਤੀਜਾ ਵੀ ਅੱਜ ਇੱਥੇ ਮੈਡੀਕਲ ਕੈਂਪ ਲਗਾਇਆ ਗਿਆ ਔਰ ਇਹਦੇ ਵਿੱਚ ਕਲੈਕਸ਼ਨ ਕਰਨ ਨਹੀਂ ਗਏ। ਸਾਡੀ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਅਤੇ ਏਕਤਾ ਲਹਿਰ ਦੇ ਸਹਿਯੋਗ ਦੇ ਨਾਲ ਅਸੀਂ ਇਹ ਜਿਹੜਾ ਮੈਡੀਕਲ ਕੈਂਪ ਲਗਾ ਰਹੇ ਹਾਂ ਔਰ ਸਾਰੇ ਪੱਤਰਕਾਰ ਭਰਾਵਾਂ ਨੂੰ ਆਪਾਂ ਅਪੀਲ ਵੀ ਕਰਾਂਗੇ, ਇੱਕ ਝੰਡੇ ਥੱਲੇ ਅਸੀਂ ਇਕਜੁੱਟ ਹੋ ਕੇ ਚੱਲੀਏ ਤਾਂ ਕਿ ਪੱਤਰਕਾਰਾਂ ਤੇ ਨਿਤ ਦਿਨ ਆਏ ਕੋਈ ਨਾ ਕੋਈ ਪਰੇਸ਼ਾਨੀ, ਉਹਦਾ ਅਸੀਂ ਡਟ ਕੇ ਮੁਕਾਬਲਾ ਕਰੀਏ।